ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਵੈੜ ਦਿਖਾਵਾਂਗੇ ਤਾਜੀ ਸੂਈ ਵੀ, ਬੱਚੇ ਦਾ ਗਿੱਲਾ ਨਾੜੂਆ ਨਾਲ ਆ, ਤੇ ਦੋ ਦਿਖਾਵਾਂਗੇ ਗੱਭਣਾਂ, ਇੱਕ ਦਿਖਾਵਾਂਗੇ ਗਰਲੈਂਡੋ ਤੁਹਾਨੂੰ ਖੜੀ ਆ। ਤੇ ਰੇਟ ਵੀਡੀਓ ਦੇ ਵਿੱਚ ਹੋਣਗੇ, ਰੇਟ ਹੋਣਗੇ ਉਹ ਜਿਹੜਾ ਸੁਣ ਕੇ ਨੰਬਰ ਡਾਇਲ ਕਰਨ ਨੂੰ ਮਨ ਤੁਹਾਡਾ ਮਜਬੂਰ ਹੋ ਜਾਊਗਾ, ਉਦਾਂ ਦੇ ਰੇਟ ਦਿਖਾਉਣੇ ਆ। ਹੁਣ ਮੰਨ ਕੇ ਚੱਲੋ ਕੰਪੀਟੀਸ਼ਨ ਵਾਲੇ ਜ਼ਮਾਨਾ, ਵੀਰ ਕਹਿੰਦਾ ਰੇਟ ਉਹੋ ਜਿਹੇ ਕਰਨੇ ਆ ਜਿਹੜਾ ਪਹਿਲਾਂ ਸੁਣ ਕੇ ਤੇ ਕਹਦੇ ਵੀ ਚੱਕ ਵੀ ਧੌਲੇ ਤੋਂ ਬੋਲਦੇ ਆ। ਸੋ ਆਹ ਦੇਖੋ ਮੇਲਾ ਭਖਿਆ ਪਿਆ, ਵੀਰ ਕਹਿੰਦਾ ਨਗ 25 27 ਵਹਿੜਾਂ ਖੜੀਆਂ, ਕੱਲਾ ਕੱਲਾ ਨਗ ਆ ਕੇ ਬੇਸ਼ੱਕ ਗਿਣ ਲਿਓ, 26 ਨਗ ਵੀਰ ਦੇ ਘਰੇ ਹਾਜ਼ਰ ਖੜਿਆ। ਗੁਰਪ੍ਰੀਤ ਵੀਰ ਦਾ ਨਾਮ ਆ, ਜਿਹਨੂੰ ਮਰਜ਼ੀ ਪੁੱਛ ਲਿਓ, ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸੋ ਤਿੰਨ ਨਗਾਂ ਦੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ, ਡੈਮੋ ਆਪਾਂ ਸਾਰਿਆਂ ਦਿਖਾਤਾ। ਕਹਿਣ ਦਾ ਭਾਵ ਤੁਸੀਂ ਇੱਥੇ ਆਓਗੇ ਤਾਂ ਗੱਲ ਪੱਲੇ ਪਊਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 97796 ਜੀ 21161 ਜੀ।
97796 21161।
ਹਾਂਜੀ।
ਇਹ ਆਪਣਾ ਖੁੱਡੀ ਪੱਤੀ ਚ ਘਰ ਆ ਗਿਆ?
ਹਾਂਜੀ ਹਾਂ, ਧੌਲੇ।
ਖੁੱਡੀ ਪੱਤੀ ਚ ਹਰਨੈਲ ਵਪਾਰੀ ਕੇ ਪੁੱਛ ਕੇ ਜਿਹੜਾ ਮਰਜ਼ੀ ਆ ਜੀ।
ਹਾਂਜੀ ਹਾਂ, ਜਿਹਨੂੰ ਮਰਜ਼ੀ ਪੁੱਛ।
ਗੁਰਪ੍ਰੀਤ ਦਾ ਨੌਰਾ।
ਹਾਂਜੀ।
ਮੋਬਾਈਲ ਨੰਬਰ ਆ ਗਿਆ ਆਪਣਾ
97796 ਜੀ 21161 ਜੀ।
ਬਾਈ ਜੀ। ਪਹਿਲੇ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਇਹ ਆਪਾਂ ਦੋ ਤਿੰਨ ਭਾਂਤਾ ਮੇਲ ਜਾ ਆ ਗਿਆ ਹਨਾ?
ਹਾਂਜੀ। ਹਾਂਜੀ ਹਾਂ, ਇਹ ਜਰਸੀ ਚ ਹੈ ਜੀ, ਐ ਮੰਨ ਕੇ ਚੱਲੋ।
ਠੀਕ ਹੈ।
ਤੇ ਬੱਚਾ ਮੇਲ ਦਿੱਤਾ ਜੀ।
ਬੱਚਾ ਇਹਨੇ ਕੀ ਦੇਤਾ? ਕਦੋਂ ਕੁ ਸੂਈ ਹੈ ਇਹ?
ਇਹਨੂੰ ਸੂਈ ਨੂੰ 4 ਘੰਟੇ ਹੋ ਗਏ ਜੀ, ਅੱਧਾ ਘੰਟਾ ਹੋ ਗਿਆ ਜੀ ਜੇਰ ਪਈ ਨੂੰ ਜੀ।
ਜੇਰ ਇਹਦੀ ਉਹ ਪਈ ਆ, ਪ੍ਰੋਪਰ ਡਨ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂਜੀ ਹਾਂ,
ਤੇ ਧਾਰਾਂ ਧੂਰਾ ਮਾਰ ਕੇ ਕੁਛ ਚੋ ਕੇ ਦੇਖ ਲਿਆ ਆਪਾਂ।
ਜਮਾ ਕਲੀਅਰ ਹੈ ਜੀ ਸਾਰੀ। ਹਾਂਜੀ ਹਾਂ, ਇਹਦਾ ਕੱਢਿਆ ਜੀ 2 ਕਿਲੋ ਵਾਲਾ ਕੱਢਿਆ ਬੱਚੇ ਨੂੰ ਪਿਆ ਨਾਲ।
ਠੀਕ ਹੈ, ਬੱਚਾ ਰਜਾਤਾ ਤੇ ਜੇਰ ਪਾਉਣ ਦੀ ਖਾਤਰ 2 ਕਿਲੋ ਦੁੱਧ ਚੋਣਾ ਪੈਂਦਾ, ਪਸ਼ੂ ਬਹਿ ਜਾਂਦਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ।
ਤੇ ਇਹਦੋਂ ਆਪਾਂ ਅੰਦਾਜ਼ਾ ਲਾ ਸਕੀਏ ਵੀ ਦੁੱਧ ਕਿੰਨਾ ਦੇ ਸਕਦੀ ਹੈ ਇਹ?
ਵੀਰੇ ਆਪਾਂ ਕੋਈ 18 ਨਹੀਂ ਕਹਿੰਦੇ, 20 ਨਹੀਂ ਕਹਿੰਦੇ, 15 ਪਲੱਸ ਮੰਨ ਕੇ ਬੰਦਾ ਲੈ ਲੇ।
ਜੇ ਇਹਨੂੰ ਗੱਲ ਆ ਜਮਾ ਤੇ 15 ਕਿਲੋ ਮੰਨ ਕੇ ਲੈ ਲੇ ਬੰਦਾ, ਤੇ ਹਕੀਕਤ 15 ਦਊਗੀ ਜਮਾ।
ਹਾਂਜੀ ਹਾਂ, ਹਾਂਜੀ ਦੇਊ ਵੀ ਹੈਗੀ ਜੀ, ਟਰਗਾ ਦਊ 15।
ਮੜੇ ਨਾਲ ਖੜੀ ਇਹਦੇ। ਸੋ
ਵਧੀਆ ਆਮ ਜਰਸੀਆਂ ਜਿੰਨੀ ਵਧੀਆ ਹਾਈਟ ਹੈ ਜੀ।
ਠੀਕ ਹੈ, ਤੇ ਚਵਾਈ ਚ ਵੀ ਇੱਕ ਨੰਬਰ ਆ।
ਚਵਾਈ ਦੀ ਇੱਕ ਨੰਬਰ ਜੀ, ਪੋਲੀ ਰੂ ਵਰਗੀ ਆ।
ਤੇ ਰੇਟ ਇਹਦਾ ਕੀ? ਪਹਿਲਾਂ ਰੇਟ ਦੱਸ ਦੇ ਜੈ ਜਿਵੇਂ ਵੇਚਣ ਵਾਲਾ ਜਿਹੜੇ ਵਿੱਚ ਨੂੰ 100 ਕਰਦੇ 500 ਕਰਦੇ, ਉਹ ਰੇਟ ਕਰਨਾਗਾ ਸਿਰਫ।
ਰੇਟ ਇਹ ਬਸ ਜੀ 52,000 ਦੀ ਵੱਛੀ ਦੇ ਦਾਂਗੇ। ਹਾਂਜੀ ਹਾਂ,
ਮੁੱਲ ਦਾ ਤੇਰਾ 60 65 ਕਰਦਾ ਸੀ ਤੂੰ ਹਨਾ,
ਹਾਂਜੀ ਹਾਂ, ਬਸ 52,000 ਦੀ ਜਿਹੜੀ ਜੇਬ 'ਚ ਪੈਸੇ ਪਾਉਣੇ ਆ ਉਹ ਗੱਲ ਹੀ ਹੈ।
ਜਾਇਜ਼ ਗੱਲ ਆ।
ਹਾਂਜੀ,
ਸੋ ਵੀਰੋ ਚਵਾਈ ਦੇਖੋ, ਧਾਰਾਂ ਆਪਾਂ ਮਾਰ ਕੇ ਦਿਖਾਉਣੇ ਪਏ ਆ, ਤੇ
ਹਜੇ ਤਾਂ ਚੀਪੇ ਹੀ ਮਾਰੀ ਜਾਂਦੀ ਢਿੱਲੋਂ ਦੇ ਹੱਥ ਤੋਂ ਲੈਂਦਾ ਨਹੀਂ।
ਇੱਕ ਅੱਧਾ ਦਿਨ ਕੱਚੀ ਸੂਪੀ ਹਨਾ।
ਹਾਂਜੀ, ਉਹ ਗੱਡੀ 'ਚ ਚੜਨ ਚੋਣ ਕਾਰਨ ਸੂਪਾਂ ਦਾ ਲੰਗਰ
ਠੀਕ ਹੈ। ਸੋ ਚਵਾਈਆਂ ਦੇਖਿਓ ਤੇ ਬਣਦੀਆਂ, ਤੇ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਣਾ, ਸਾਫ ਸੁਥਰਾ। ਤੇ ਵੀਰੇ ਮਗਰ ਥਾਂ ਧਾਰਾਂ ਮਾਰਦੇ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ। Dhillon Dairy Farm ਤੇ ਵੀਡੀਓ ਦੇਖੀ ਵੀ ਤੇ ਨਿਆਣਾ ਪਾਉਣਾ ਪੈ ਜੇ, ਸਵਾਲ ਨਹੀਂ ਪੈਦਾ ਹੁੰਦਾ ਜਮਾ। ਤੇ ਪਰਦੇ ਫਾਸ ਕਰ ਦਿੰਦੇ ਜਮਾ।
ਜਮਾ ਲੈ, ਹੱਥ ਤੋਂ ਲੈਂਦਾ ਨਹੀਂ।
ਤੇ ਦੇਣੀ 52,000 ਦੀ ਆ, ਛੋੜ ਛੱਪੇ ਕਰੇਂਗੇ ਤੂੰ ਬਾਅਦ ਤੋਰੀ
52,000 ਦੀ ਦੇਣੀ ਹੈ। ਹਾਂਜੀ ਹਾਂ, ਛੋਟ ਛੱਪਾ ਕਰ ਇੱਕ ਇਹੋ ਜਿਹਾ ਭਾਅ ਵੱਡੇ ਭਾਈ ਯਾਰ, 16 17 ਕਿਲੋ ਦੁੱਧ ਦੇ ਦੇਣਾ ਬੜੇ ਰਾਮ।
ਮੰਗਣ ਨੂੰ 70 ਰੁਪਏ ਨਹੀਂ ਮੰਗਣ ਜਾਣਦਾ ਸੀਗਾ, ਪਰ ਜੇ ਆਪਾਂ ਨੂੰ ਭਾਅ ਨਾ ਜੇ ਭਾਅ ਨਾ।
ਹਾਂਜੀ ਹਾਂ, ਥਣ ਦੇਖ ਕਿਹੋ ਜਿਹਾ ਮੁੱਠੀ ਵਾਲਾ ਮਾਰਿਆ, ਲਾਲੀ ਵਾਲਾ ਥਣ ਜਾ।
ਸੋ ਥਣ ਦੇਖੋ ਜਮਾ, ਕਿਆ ਬਾਤ ਆ। ਆ ਦੇ ਹਾ ਹਾ ਹਾ, ਨਜ਼ਾਰੇ ਆ ਗਏ। 52,000 ਦੀ ਦੇਣੀ ਕਿਹਨੀ ਆ, 35,000 ਦੀ ਇਕੱਲੀ ਬੱਚੀ ਪੈ ਕੇ ਜਾਂਦੀ ਆ।
ਹਾਂ ਜੀ।
ਵੀਰ ਕਹਿੰਦੇ ਵਪਾਰੀ ਮਾੜੇ ਆ, ਮਾੜੇ ਆ। ਵਪਾਰੀ ਦਾ ਸਾਰਾ ਮੱਥਾ ਮਾਰਿਆ ਹੁੰਦਾ, ਆਟਾ ਸਾਣ ਕੇ ਗੁੰਨ ਕੇ ਰੋਟੀਆਂ ਲਾਈਆਂ ਪਈਆਂ ਹੁੰਦੀਆਂ ਜਮਾ। ਜਿਹਦੇ ਇੱਕ ਪਸ਼ੂ ਦੇਖਣ ਜਾਂਦੇ ਉੱਥੇ ਸਾਰਾ ਕੁਝ ਕਰਨ ਵਾਲਾ ਪਿਆ ਹੁੰਦਾ। ਸੋ ਆਹ ਦੇਖੋ, ਸੂਈ ਸਵਾਈ, ਜੇਰ ਓਕੇ, ਧਾਰ ਓਕੇ, ਬੱਚਾ ਓਕੇ, ਰੇਟ ਵੀ ਓਕੇ, ਸਾਰੀਆਂ ਗੱਲਾਂ ਪੜਦਾ ਫਾਸ ਜਮਾ, ਕੋਈ ਆਪਾਂ ਸ਼ੰਕਾ ਨਹੀਂ ਰੱਖਿਆ ਮਨ ਦੇ ਵਿੱਚ।
ਢਿੱਲੋਂ ਥੋੜੀ ਜੀ ਗਾਹਾਂ ਨੂੰ ਬੰਦਾ ਪਾ ਲੇ ਨਾ 70 72 ਦਾ ਹੱਥ ਜਿਹਨੂੰ ਮਰਜ਼ੀ ਫੜਾ ਦੇ।
ਜੈ ਗੱਲ, ਪਰ ਆਪਾਂ ਨੂੰ ਅੱਜ ਆਏ ਆ ਥੋੜਾ ਜਿਹਾ ਮਾਲ ਜ਼ਿਆਦੇ ਆ ਹਨਾ।
ਹਾਂ ਜੀ ਹਾਂ, ਬਸ ਆਪਾਂ ਨੂੰ ਤਾਂ ਜਾਇਜ਼ ਮਾਰਜਨ ਚਾਹੀਏ ਵੱਡੇ ਭਾਈ, ਆਪਾਂ ਉਹੀ ਜਿਹੇ ਦੇ ਦੇਣੇ ਹਨਾ।
ਠੀਕ ਆ, ਬਾਕੀ ਇਹ ਮਾਲ ਜ਼ਿਆਦਾ ਆਪਾਂ ਨੂੰ ਤਮੰਨਾ ਹੁੰਦੀ ਵੀ ਥੋੜਾ ਰਹਿਲਾ ਕਰੀਏ ਕੰਮ।
ਹਾਂ ਜੀ ਹਾਂ।
ਬਾਕੀ ਇਕੱਲਾ ਬੰਦਾ ਦੋ ਬੰਦੇ ਸਾਂਭਣੇ ਬਹੁਤ ਔਖਾ ਹੋ ਜਾਂਦਾ, ਸੂਇਆ ਪਸ਼ੂ ਦਾ ਇੱਕ ਸਾਂਭਣਾ ਔਖਾ ਹੋ ਜਾਂਦਾ।
ਹਾਂ ਜੀ ਹਾਂ।
ਅੱਗੇ ਫਿਰ 2 ਨੰਬਰ ਤੇ ਆਪਾਂ ਜਰਸੀ ਦੇਖੀ ਜਾਂਦੇ ਆ।
ਹਾਂ ਜੀ ਹਾਂ, ਇਹਦਾ ਵੀ ਮਾੜਾ ਫੇਸ ਤੇ ਮਾੜੀ ਜਿਹੀ ਮਰਵਾਈ ਕਰ।
ਮੈਨੇ ਮਾੜਾ ਨਾਲ ਖੜ ਕੇ ਦਿਖਾ ਪਹਿਲਾਂ ਤਾਂ, ਮੈਂ ਦੇਖਾਂ ਕੱਦ ਨਹੀਂ ਛੋਟਾ ਕਿਤੇ।
ਚੰਗੀ HF ਜਿੱਡਾ ਕੱਦ ਆ ਵੀਰੇ।
ਸੋ ਆਹ ਦੇਖੋ, ਕੱਦ ਕਿੰਨਾ ਹੋਊ ਤੇਰਾ? 6 ਫੁੱਟ ਤੋਂ ਉੱਤੇ ਹੋਊ
ਨਹੀਂ, ਮੇਰਾ ਕੱਦ ਐ ਮਤਲਬ 5'9 ਨੂੰ ਕਹੂ ਜੀ।
ਬਸ। 6 ਮੰਨ ਲਾ, 6 ਫੁੱਟ ਦਾ ਮੁੰਡਾ ਨਾਲ ਖੜਾ ਇਹਦੇ। ਤੇ ਪਿਛਲੇ ਸੂਏ ਮਾਲਕਾਂ ਨੇ ਫੇਸ ਕੁਆਲਿਟੀ ਦੇ ਚੰਗੇ।
ਫੇਸ ਦਿਖਾ ਦੇ ਪਹਿਲਾਂ ਮਾੜਾ ਜਿਹਾ।
ਦੁੱਧ ਕਿੰਨਾ ਦੱਸਿਆ ਮਾਲਕਾਂ ਨੇ ਆਪਣੇ ਇਹਦਾ?
ਦੁੱਧ ਵੀਰੇ 20 ਪਲੱਸ ਮੰਨ ਕੇ ਲਵੇ ਬੰਦਾ, ਮਾਲਕ ਦਾ 22 23 ਕਿਲੋ ਦੱਸਦੇ ਸੀ, 20 ਮੰਨ ਕੇ ਲਏ।
ਠੀਕ ਹੈ, ਪਰ ਮੇਰੇ ਹਿਸਾਬ ਨਾਲ ਚਾਹੇ ਇਹ 18 ਦੇ ਦੇ, 22 ਦੇ ਦੇ, ਪਰ ਥਣ ਵਾਲਾ ਭੈੜਾ ਲੱਗਿਆ ਵਾ ਇਹਦੇ।
ਤੋਰ ਲੋ ਜੀ ਮਾੜਾ ਜਿਹਾ ਤੋਰ ਲੋ।
ਹਾ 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 ਹਾ, ਹਾਏ ਹਾਏ ਹਾਏ, ਕਿਆ ਬਾਤ ਆ, ਉਹ ਰੱਬਾ ਮੂਰਤ ਘੜਤੀ ਆਦਾ ਜਮਾਂ ਹੀ।
ਮੁੱਠੀ ਵਾਲਾ ਥਣ ਲੱਗਿਆ ਜਮਾ।
ਤੇ ਦਿਨ ਕਹਿ ਕੱਢਦੇ ਵੀਰ ਮੇਰੇ ਇਹ?
ਵੀਰੇ ਟਿਕੀ ਰਹੇ ਤਾਂ ਵੀ 5-4 ਦਿਨ ਕੱਢ ਜੇ, ਨਹੀਂ ਗੱਡੀ ਚੜ ਕੇ ਸੂਸ ਆ ਵੀ ਸਕਦੀ ਹੈ ਵੱਡੇ ਭਾਈ।
ਠੀਕ ਹੈ, ਇਹੋ ਜਿਹੀ ਜਰਸੀ ਦੇ ਪੈਸੇ ਲਾ ਕੇ ਮੰਨ ਕੇ ਚਲੋ ਵੀ ਜਿਹੋ ਜਿਹਾ ਸੋਨਾ ਖਰੀਦ ਕੇ ਰੱਖ ਲਿਆ, ਜਿਵੇਂ ਕਹਿੰਦੇ ਹੁੰਦੇ ਵੀ 59 ਗ੍ਰਾਮ ਟਰੈਕਟਰ ਜਿਹਦੇ ਘਰੇ ਹੈਗਾ ਤਿੰਨ ਪੀੜ੍ਹੀਆਂ ਬੁੱਢੀਆਂ ਕਰ ਦਿੰਦਾ, ਉਹ ਸਿਸਟਮ ਇਹਦਾ ਵੀ ਮੰਨ ਕੇ ਚੱਲ ਵੀ ਘਰੇ ਰਵਾ ਤਿਆਰ ਕਰ ਦੂ।
ਹਾਂ ਜੀ ਹਾਂ।
ਇਹੋ ਜਿਹੀ ਚੀਜ਼ਾਂ ਸਾਰਾ ਟੱਬਰ ਬਹਿ ਬਹਿ ਚੋਈ ਚੱਲਿਓ।
ਠੰਡੀ ਸੀਲ ਬਰਫ ਵਰਗੀ, ਮੁੱਠੀ ਵਾਲਾ ਥਣ ਲੱਗਿਆ, ਕੱਚ ਦੇ ਗਲਾਸਾਂ ਦਾ ਤਾਂ ਥਣ ਹੀ ਲੱਗਿਆ। ਫੜਾਈ ਮੜੀ ਜੀ।
ਠੀਕ ਹੈ, ਤੇ ਕੱਦ ਕਾਠ ਵੀ ਓਕੇ ਹਨਾ।
ਚਾਹੇ ਬੰਦਾ ਗਰਾਊਂਡ 'ਚ ਖੜਾ ਕੇ ਚੋਲੇ।
ਆਹਾ, ਥਣ ਗੁੱਲੇ ਵਾਲਾ ਹਨਾ, ਪੰਜ ਥਣਾਂ ਨੂੰ ਹੱਥ ਲੱਤ ਹੀ ਨਹੀਂ ਮਾਰਦੀ ਜਿਵੇਂ ਇਹਦਾ।
ਥਣ ਗੁੱਲੇ ਵਾਲਾ ਲੈ। ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰੇ।
ਠੀਕ ਹੈ, ਤੇ ਦੁੱਧ ਮੰਨ ਕੇ ਚੱਲੇ ਬੰਦਾ 20 ਕਿਲੋ।
20 ਕਿਲੋ ਦਾ ਖਰਾ ਦੇਊ।
ਸੋ ਆਹ ਦੇਖੋ, ਇਹ ਜੀ ਕਰਦਾ ਮੇਰਾ ਥੱਲੇ ਦੀ ਬਹਿ ਕੇ ਲੰਘ ਜਾ ਇਹਦੇ। ਆਹ ਠੰਡੀ ਹਨਾ, ਰਾਣੀ ਗਾਂ ਇਹਨੂੰ ਕਹਿੰਦਾ, ਰਾਣੀ ਗਾਂ।
ਹਾਂ ਜੀ,
ਤੇ ਫਿਰ ਰੇਟ ਕਿੰਨਾ?
ਜਮਾ ਬਿਲਕੁਲ।
ਰਾਣੀ ਤਾਂ ਹੋ ਗਈ ਇਹ, ਤੂੰ ਕਿਤੇ ਊਂ ਨਾ ਲੱਖ ਲੁੱਖ ਜਾਂ ਮੰਗੀ ਜਾਵੇਂ ਕਿਤੇ।
ਨਹੀਂ ਨਹੀਂ ਵੀਰੇ, ਆਪਣਾ ਕੋਈ 90 ਨਹੀਂ, 95 ਨਹੀਂ, 82,000 ਰੁਪਏ ਦੇ ਆਪਾਂ ਪੈਸੇ ਲੈਣੇ ਨੇ ਵਿੱਚ।
ਦੇਣੀ ਆ, ਛੋੜ ਸੱਪਾ ਕਰ ਦਾਂਗੇ 82 ਚੋਂ ਮਾਨਦਾਨ।
ਹਾਂ ਜੀ ਹਾਂ, ਛੋੜ ਛੱਪਾ ਕਰ।
ਲੈ ਵੀ ਮਿੱਤਰੋ, ਜਿਹੜੇ ਕਹਿੰਦੇ ਵੀ ਜਰਸੀ ਅਸੀਂ ਢਿੱਲੋਂ ਵੀਡੀਓ ਪਾਈ ਸੀ, ਜਾ ਕੇ ਨਿਕਲੀ ਛੋਟੀ, ਛੋਟੀ ਨਿਕਲੀ ਤਾਂ
ਛੋਟੀ ਛੋਟੀ ਦਾ ਤਾਂ ਬੇਫਿਕਰ ਹੋ ਕੇ ਬੰਦਾ।
ਢਿੱਲੋਂ ਦੀ ਧੌਣ ਫੜ ਲਿਓ ਯਾਰ ਆ ਕੇ, ਜੇ ਕਹਿੰਦੇ ਵੀ ਛੋਟੀ ਨਿਕਲੀ, ਵੱਡੀ ਆ ਤਾਂ ਵੱਡੀ ਆ ਯਾਰ।
ਹਾਂ ਜੀ ਹਾਂ ਜੀ ਹਾਂ।
ਤੇ ਚੀਜ਼ ਹੀ ਮੂਹਰੇ ਮੰਨ ਕੇ ਚੱਲੋ ਵੀ ਮੂਸੇ ਵਾਲੇ ਦਾ ਖਾੜਾ ਲੱਗਿਆ ਵਾ, ਕਿਵੇਂ ਪਾਸੇ ਹੋ ਜੀ, ਪਰ ਨਹੀਂ ਹੋਇਆ ਜਾਂਦਾ ਪਾਸੇ, ਚਾਹੇ ਕੋਈ ਸਾਈਕਲ ਤੇ ਜਾਂਦਾ, ਚਾਹੇ ਕੋਈ ਜਹਾਜ਼ ਤੇ ਜਾਂਦਾ, ਉਹ ਬਣ ਲੱਗੀ ਚੀਜ਼ ਆ, ਕਹਿਣ ਦਾ ਭਾਵ ਜਾਵਾਂ।
ਹੱਸ ਹੱਸ ਤੁਰਦੀ ਆ, ਦੇਖ ਫਿਟਿੰਗ ਵਾਲਾ ਲੇਵਾ।
ਸੋ ਲੇਵਾ ਦੇਖੋ ਥਣ ਗੁੱਲੇ ਵਾਲਾ ਜਮਾ, ਮਾਂ ਦਿਆ ਪੁੱਤੋ, ਚੀਜ਼ ਫਿਰ ਲੱਭ ਕੇ ਲੈ ਕੇ ਆਏ ਜਮਾ, ਕਿਆ ਬਾਤ ਆ।
ਹਾਂ ਜੀ ਹਾਂ।
ਇਹਦੇ ਗਾਹਕ 8-10 ਖੜ ਗਏ ਹੋਣਗੇ ਆ ਕੇ ਜਮਾ।
ਹਾਂ ਜੀ ਹਾਂ, ਹਰੇਕ ਬੰਦਾ ਮੰਗਦਾ ਜੀ ਆਪਣੇ ਕੋਲੋਂ ਇਹ।
ਅੱਗੇ ਫਿਰ ਗਰਲੈਂਡੋ ਆ ਗਈ।
ਹਾਂ ਜੀ,
ਅੱਜ ਫਿਰ ਸਾਰਾ ਭਾਂਤਾ ਮਾੜੀ ਤੇਰੇ ਕੋਲੇ,
ਮੰਨ ਕੇ ਚਲੋ ਆਪਣੇ ਕੋਲੇ HF, HF cross ਸਾਰੇ ਬੰਦਾ ਮਾਲ ਹੀ ਮਿਲੂ ਜੀ।
ਜਿਵੇਂ ਕਹਿੰਦੇ ਹੋਟਲ ਜਾ ਵੜੇ, ਮੱਠੀਆਂ ਤੋਂ ਲੈ ਕੇ ਰਸਗੁੱਲੇ ਗੁਲਾਬ ਜਾਮਣ ਤੱਕ ਸਾਰਾ ਕੁਛ ਆ।
ਹਾਂ ਜੀ ਹਾਂ।
ਤੇ ਅੱਗੇ ਗਰਲੈਂਡੋ ਦੇਖੀ ਜਾਂਦੇ ਆਪਾਂ।
ਕੱਦ ਇਹਦਾ ਵੀ ਮਾੜਾ ਜਿਹਾ ਅੰਦਾਜ਼ਾ ਜਰਸੀ ਨੂੰ ਪੂਰਾ ਜੀ, ਵੱਡੀ ਵੀ ਹੈ ਜੀ।
ਗਰਲੈਂਡੋ ਇਹ ਸੂਆ ਕਿਹੜਾ ਸੂ ਰਹੀ ਆ?
ਹਾਂ ਜੀ। ਸੂਆ ਦੂਸਰਾ ਜੀ।
ਸੋ ਠੰਡੀ ਸੀਲ ਦੇਖ ਸਕਦੇ ਹੋ, ਕਿਆ ਬਾਤ ਆ।
ਬਰਫ ਵਰਗੀ ਠੰਡੀ ਰਹੂ ਝੋਟੀ।
ਇੱਕ ਆਪਾਂ 500 ਗਰਲੈਂਡੋ ਪਾਈ ਸੀ, ਪਰ ਕੈ ਕੁ ਮਿੰਟਾਂ 'ਚ ਵੇਚੀ ਸੀ ਉਹ?
ਉਹ ਵੀਰੇ ਥੋੜੇ ਟਾਈਮ 'ਚ ਹੀ ਵੇਚੀ ਸੀ ਜੀ, ਮੰਨ ਕੇ ਚਲੋ ਆਨਲਾਈਨ ਹੀ ਮੰਗਾਈ ਆ ਬੰਦੇ ਨੇ ਆਪਾਂ ਤੋਂ।
ਤੇ ਬੰਦੇ ਨੇ ਲਾਂਭਾ ਦਾ ਤੈਨੂੰ ਕੀ ਦੇਣਾ, ਇੱਕ ਸਾਬਾਸ਼ ਦਿੱਤੀ ਹੋਊ।
ਹਾਂ ਜੀ ਹਾਂ, ਮੁੜ ਕੇ ਆਪਾਂ ਨੂੰ ਬਹੁਤ ਵਧੀਆ ਫੋਨ ਆਇਆ ਬੰਦੇ।
ਮੰਨ ਲਾ ਤੇਰਾ ਗਾਹਕ ਬਣ ਗਿਆ ਇੱਕ।
ਹਾਂ ਜੀ ਹਾਂ, ਉਹ ਬੰਦੇ ਨੇ 30 40 ਗਾਈਆਂ ਲੈਣੀਆਂ ਜੀ, ਤੇ ਇੰਨੇ ਵਿਸ਼ਵਾਸ ਨਾਲ ਆਪਾਂ ਨੂੰ ਬੰਦੇ ਨੇ ਉਹਨੇ ਪੈਸੇ ਪਾਏ, ਮੈਨੂੰ ਫੋਨ ਨਹੀਂ ਕੱਟਣ ਦਿੱਤਾ, ਉਹਦਾ ਮੈਸੇਜ ਆ ਗਿਆ ਜੀ ਉਹਦੀ।
ਠੀਕ ਹੈ, ਤੇ ਘਰੇ ਵੀ ਨਹੀਂ ਆਇਆ ਹਨਾ, ਚੜਾ ਕੇ ਭੇਜ ਦੇ।
ਨਾ ਜੀ ਨਾ, ਆਨਲਾਈਨ ਭੇਜੀ ਹੈ ਜੀ।
ਸੋ ਜਮਾ ਆਹ ਪਸ਼ੂ ਦਾ ਨਜ਼ਾਰਾ ਹੁੰਦਾ ਜਦੋਂ ਆਪਾਂ ਸਾਰਾ ਕੁਝ ਸੱਚ ਦੱਸਣਾ ਜਮਾ ਕਹਿੰਦੇ।
ਉਹ ਸਾਰਾ ਨੰਗੀ ਚਿੱਠੀ ਸੀ ਜੀ ਵੀਡੀਓ ਦੇ ਆਪਾਂ ਵਿੱਚ, ਦੇਖੋ ਕਿੰਨੀ ਵਧੀਆ ਦਿਖਾਈ, ਉਹ ਦੋਵਾਂ ਪਾਸੇ ਬਹਿ ਕੇ ਚਵਾਈ ਵਗੈਰਾ ਹੋਰ ਹਨਾ।
ਇਹ ਹੁਣ ਗੱਭਣ ਹਾਲੇ ਹਨਾ, ਤੇ ਜੇ ਸੂਪੀ ਇਹ ਵੀ ਫਿਰ ਚੰਗੇ ਭਾਅ ਜੇ, ਪਰ ਆਪਾਂ ਹੁਣ ਗੱਭਣ ਚੱਲ ਭਾਅ ਨਾਲ ਵੇਚ ਦਾਂਗੇ ਹਨਾ।
ਹਾਂ, ਇਹ ਗੱਭਣ ਜੀ। ਹਾਂ ਜੀ ਹਾਂ, ਵੇਚ ਦਾਂਗੇ।
ਠੀਕ ਹੈ, ਤੇ ਦਿਨ ਕਹਿ ਕੱਢਦੀ ਆ ਹਜੇ ਸੂਣ ਦੇ ਇਹ?
ਹਜੇ ਦਿਨ ਵੀਰੇ ਹਫ਼ਤਾ ਕੁ ਤਾਂ ਮੰਨ ਕੇ ਚੱਲੂਗੀ, ਲੈ ਜੂਗੀ।
ਹਫਤਾ ਸੂਣ ਚ ਬਾਕੀ।
ਹਾਂ ਜੀ, ਤੋਰ ਦਿਓ ਜੀ।
ਤੇ ਕੱਦ ਬਹੁਤ ਆ, ਸਾਰੇ ਫਿਰ ਪਸ਼ੂ ਕੱਦ ਵਾਲੀ ਆ ਆਪਣੇ ਕੋਲ।
ਹਾਂ ਜੀ ਹਾਂ, ਵਧੀਆ ਚੰਗੇ ਕੱਦ ਕਾਠ ਵਾਲੀ ਹੈ ਵੀਰੇ।
ਦੁੱਧ ਦੀ ਐਵਰੇਜ ਲਾਈ ਆਪਾਂ, ਤੇ ਦਿਨ ਰਹਿ ਗਏ 7।
ਦੁੱਧ 20 ਕਿਲੋ ਮੰਨ ਲੈ ਵੀਰੇ ਬਸ ਦਿਨੇ, ਹਾਂ ਹਫ਼ਤਾ ਮੰਨ
ਤੇ ਰੇਟ ਕਿੰਨੇ ਦੀ ਵੇਚਣੀ ਆ? ਫਾਲਤੂ ਪੈਸਾ ਨਹੀਂ ਮੰਗਣਾ ਜਾਵਾਂ, ਰੌ ਰਾਸ ਦਾ ਵੇਲਾ ਜਿਵੇਂ ਕਹਿੰਦੇ ਹੁੰਦੇ ਆ।
ਬਾ 75,000 ਦੀ, 75,000 ਦੀ ਬੈਠ ਦੇ ਦਾਂਗੇ।
ਤੂੰ 2-3 ਹਜ਼ਾਰ ਬਣਾ ਕੇ ਸਬਰ ਕਰ, 75 ਮੁੱਲ ਕਰਦਾ ਤੂੰ ਇਹਦਾ।
ਨਹੀਂ, ਮੁੱਲ ਕੋਈ ਨਾ, ਮਾਣ ਤਾਣ ਕਰ ਦਾਂਗੇ ਜੀ, 2000 ਛੱਡ ਦਾਂਗੇ 75 ਚੋਂ।
ਬਸ ਮੰਨ ਕੇ ਚੱਲ ਵੀ ਤੂੰ 73,000 ਦੀ ਦੇ ਦੇਗਾ।
ਹਾਂ ਜੀ ਹਾਂ, ਦੇ ਦਾਂਗੇ।
ਸੋ ਕੱਦ ਕਾਠ ਵਗੈਰਾ ਦੇਖੋ,
ਖੜਨੀ ਖੁੜਨੀ ਦੇਖ ਬੈਠ ਦੀ ਕਿੰਨੀ ਚੰਗੀ ਆ।
ਕਿਆ ਬਾਤਾਂ ਬਈ, ਕਿਆ ਬਾਤਾਂ। ਆਹ ਦੇਖੋ ਜਮਾ ਜਿਹੜੇ ਗਰਲੈਂਡੋ ਵੀਰ ਕਹਿ ਦਿੰਦੇ ਆ, ਸਾਰੀ ਤਾਂ ਨਹੀਂ ਮੈਂ ਗਰਲੈਂਡੋ ਕਹਿ ਸਕਦਾ, ਇਹਨੂੰ ਮੈਂ 80-85% ਗਰਲੈਂਡੋ ਕਹਿ ਸਕਦਾ।
ਹਾਂ ਜੀ ਹਾਂ, ਲੇਵੇ ਲੂਵੇ ਤੋਂ ਵਧੀਆ ਟੱਚ ਚੱਕ ਲੈਂਦੋ ਜੀ।
ਰੱਜ ਤੋਰੀ ਪੁੱਤ ਇੱਧਰ ਨੂੰ ਮਾੜੀ ਜਿਹੀ ਨੂੰ, ਤੋਰਨ ਵਾਲੀ ਚੀਜ਼ ਆ ਇਹ ਤਾਂ। ਤੇ ਕੰਨ ਕੁੰਨ ਕਿਆ ਬਾਤਾਂ ਬਈ, ਝਾਲਰ ਇਹ ਮੁੰਡਾ ਵਪਾਰ ਕਰਦਾ, ਰੂਹ ਖੁਸ਼ ਹੁੰਦੀ ਆ ਦੇਖ ਕੇ ਪਸ਼ੂ, ਜਿਵੇਂ ਮਨ ਨਸ਼ਾ ਹੋ ਜਾਂਦਾ ਮੈਨੂੰ ਇਹਨਾਂ ਚੀਜ਼ਾਂ ਦਾ ਜਮਾ ਜਦੋਂ ਚੀਜ਼ਾਂ ਮੂਹਰੇ ਦੇਖਦਾ ਹਨਾ। ਵੈਸੇ ਨਾ ਤਾਂ ਮੈਂ ਦਾਰੂ ਪੀਵਾਂ, ਨਾ ਮੈਂ ਕੋਈ ਹੋਰ ਖਾਵਾਂ ਕਿਸਵਾ, ਇਹਨਾਂ ਚੀਜ਼ਾਂ ਦਾ ਨਸ਼ਾ ਮੈਨੂੰ ਇਹ ਮੰਨ ਕੇ ਚਲੋ ਸ਼ੌਂਕ ਆ ਇੱਕ, ਜਾਇਜ਼ ਗੱਲ ਆ ਜਮਾ।
ਚੰਗੀ ਹੈ ਜੀ, ਜਿੰਨੀ ਕਹੇਗੀ ਇਹ ਚੰਗੀ ਆ।
ਤੇ ਨਾੜਾਂ ਨੂੜਾਂ ਦੇਖੋ ਗੁੰਦੀ ਪਈ ਆ। ਤੇ ਵੇਚਣੀ ਕਿੰਨੇ ਰੇਟ ਤਾਂ ਤੂੰ 75,000 ਕਰਤਾ,
ਬਸ 73,000 ਦੀ ਵੱਛੀ ਦੇ ਦਾਂਗੇ ਜੀ।
ਹੁਣ ਤੂੰ 71 ਦੀ ਦੇਣੀ ਪਊ ਮੈਂ ਕਹਿਤਾ।
ਬਸ ਕੋਈ ਗੱਲ ਨਹੀਂ, ਛੋਟ ਛੱਪਾ ਕਰ ਦਾਂਗੇ।
ਬਾ ਹੁਣ 2000 ਮੈਂ ਕਹਿਤਾ, ਬਸ ਮੇਰੇ ਤੋਂ ਲੈ ਲਈ ਭਾਵੇਂ ਜੇ ਨਾ ਦਿੱਤਾ ਕਿਸੇ।
ਬਸ ਕੋਈ ਗੱਲ ਨਹੀਂ, ਛੋਟ ਛੱਪਾ ਕਰਕੇ ਤੋਰਾਂਗੇ।
ਸੋ 71,000 ਰੁਪਏ ਦੋ ਆਪਾਂ ਹੋਰ ਚੁਕਾਤਾ ਜਮਾ। ਤੇ ਜਮਾ ਸੁਰ ਮਨ ਪਸੰਦ ਵਾਲੀ ਥਣ ਕੱਢਣਾ ਇਹਨੇ, ਕਿਆ ਬਾਤ ਆ, ਕੱਚੀ ਆ ਗੱਲੀ
ਹਜੇ ਕੱਚੀ, ਥੋੜਾ ਥੋੜਾ ਹਫਤਾ ਲੈਂਦੀ ਆ। ਨਾੜਾਂ ਨੂੜਾਂ ਦੇ ਕਿਹੜੇ ਲੋਟ ਉੱਠੀਆਂ ਨੇ, ਜਿਹੜੀ ਚ ਕਰੰਟੂ ਨਾੜਾ ਉਹੀ ਠਾਉਂਦੀ ਆ।
ਜਿਹਦੇ ਤਿਆਰ ਹੋ ਗਈ ਗੱਲਾਂ ਕਰ। ਨੰਬਰ ਬੋਲ ਜਾ ਆਪਣਾ ਹੁਣ।
ਨੰਬਰ ਹੈਗਾ ਜੀ ਆਪਣਾ 97796 ਜੀ 21161 ਜੀ।
ਗੂਗਲ ਪੇ ਚੱਲਦਾ ਇਹ ਤੇ?
ਹਾਂ ਜੀ ਹਾਂ,
ਜਾਇਜ਼ ਗੱਲ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤਿੰਨ ਨਾਗ ਦਿਖਾਇਆ ਤੇ ਨਾਗ ਦੇਖ ਕੇ ਯਾਰ ਮੈਨੂੰ ਤਾਂ ਖੁਸ਼ੀ ਹੋ ਗਈ, ਪਸ਼ੂ ਬਹੁਤ ਚੰਗੇ ਦਿਖਾਏ ਅੱਜ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਬਾਕੀ ਹੋਰ ਵੀ ਐਚਐਫ ਖੜੀਆਂ, ਇਹ ਨਹੀਂ ਗੱਲ ਵੀ ਇੱਥੇ ਮੰਨ ਕੇ ਚਲੋ ਵੀ ਇੱਕ ਅੱਧਾ ਦਿਨ ਝੁੱਟੀ ਲਾ, ਜਦੋਂ ਮਰਜ਼ੀ ਆਓ ਬੇਫਿਕਰ।
ਐਂ ਤਾਂ ਆਪਣੇ ਕੋਲੇ 40 ਕਿਲੋ ਵਾਲੀ ਗਾਂ ਵੀ ਮਿਲ ਜੂਗੀ।
ਠੀਕ ਆ ਵੀ ਜਿਹੜਾ ਮਰਜ਼ੀ ਬੰਦਾ ਆ ਜੇ, ਗਾਂਆਂ ਵਾਧੂ ਖੜੀਆਂ ਹਨਾ।
ਹਾਂ ਜੀ ਹਾਂ ਹਾਂ।
ਸੋ ਵੀਡੀਓ ਦੇਖਣ ਲਈ ਤੇ ਉੱਚੀ ਨੀਚ ਬੋਲੀ ਕੀ ਮਾਫ ਕਰਨਾ, ਚੈਨਲ ਨੂੰ ਪਿਆਰ ਦੇਣ ਲਈ ਸਭ ਦਾ ਤਹਿ।